ਤਿੰਨ ਵਜੇ ਤੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਾਨਵੇਂ ਤੋਲੇ ਜਿਹੜਾ ਸੋਨਾ ਲੈ ਕੇ ਰਫੂ ਚੱਕਰ ਹੋ ਗਏ, ਤਾਂ ਨਾਲ ਦੀ ਨਾਲ ਦੋ ਲੱਖ ਦੀ ਨਕਦੀ ਵੀ ਜਿਹੜੀ ਆ ਚੋਰੀ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਸੁੱਤੇ ਹੋਏ ਸੀ, ਤਾਂ ਮਗਰੋਂ ਦੱਬੇ ਪੈਰੀ ਚੋਰ ਆਉਂਦੇ ਨੇ, ਪਿੱਛੋਂ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ, ਤਾਂ ਘਰ ਦੇ ਵਿੱਚੋਂ ਬਾਨਵੇਂ ਤੋਲੇ ਸੋਨਾ, ਜਿਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਤਾਂ ਦੋ ਲੱਖ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਕੇ। ਤਾਂ ਦੱਸਿਆ ਗਿਆ ਕਿ ਪਰਿਵਾਰ ਜਿਹੜਾ ਹੈ ਕਮਰੇ ਦੇ ਵਿੱਚ ਸੋ ਰਿਹਾ ਸੀ, ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਅੰਦਰ ਪਈਆਂ ਪੇਟੀਆਂ ਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਿਆ ਗਹਿਣੇ ਚੋਰੀ ਜਿਹੜੇ ਆ ਕੀਤੇ ਗਏ। ਤਾਂ ਉਸ ਤੋਂ ਬਾਅਦ ਪਿਛਲੇ ਗੇਟ ਥਾਣੀ ਭੱਜ ਜਾਂਦੇ ਨੇ। ਤਾਂ ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਜਿਹੜਾ ਉਹ ਖੁਦ ਜਿਹੜੇ ਵਿਦੇਸ਼ ਰਹਿ ਰਹੇ ਨੇ, ਤਾਂ ਜਿਹੜੇ ਮਗਰੋਂ ਚੋਰ ਉੱਥੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਬਾਨਵੇਂ ਤੋਲਾ ਸੋਨਾ ਚੋਰੀ ਕਰਕੇ ਰਫੂ ਚੱਕਰ ਹੋ ਕੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇਗਾ।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਅਹ ਤੁਸੀਂ ਜਿਹੜੇ ਘਰ ਚੋਰੀ ਹੋਈ ਹੈ ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਕੁਝ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ ਹੂੰ
ਅਤੇ ਫਿਰ ਇੱਥੇ ਸਾਰੇ ਜਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ ਹੂੰ ਹੂੰ। ਕਿਵੇਂ ਚੋਰੀ ਹੋਈ ਹੈ? ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀਆਂ ਉਤਰ ਗਏ ਨੇ।
ਹੂੰ ਹੂੰ ਤਾਂ ਕਿੰਨਾ ਕੀ ਕੁਝ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ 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 ਹੂੰ
ਕੁਛ ਨਗਦ ਪੇਮੈਂਟ ਵੀ ਸੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਵਾਂਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜਾ।
ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀਗਾ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ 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 ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਹਾਂਜੀ। ਬੇ ਦੋਏ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ ਠੀਕ ਹੈ। ਠੀਕ ਹੈ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ, ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ, ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਕ- ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਅ, ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ, ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ ਤਿੰਨ ਕੁ ਵਜੇ, ਸਾਨੂੰ ਦੱਸਿਆ ਪੌਣੇ ਕੁ ਤਿੰਨ ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਅਤੇ ਪੌਣੇ ਤਿੰਨ ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ। ਅਤੇ ਜਦੋਂ ਮੈਂ ਆ ਕੇ ਦੇਖਿਆ, ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ।
ਹੂੰ। ਹੂੰ।
ਉਦੋਂ ਬਾਅਦ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ।
ਹੂੰ। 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 ਹੂੰ।
ਅਤੇ ਇੰਨੇ ਇਹ ਆ ਗਏ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ, ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ।
ਹੂੰ। ਹੂੰ। ਹੂੰ।
ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ।
ਹੂੰ। ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ ਬਾਨਵੇਂ ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ ਉਹਦੇ।
ਹੂੰ। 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 ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ? ਕੋਈ ਬੇਟਾ, ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਆ, ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ ਛੇ ਸੱਤ ਕੁ ਸਾਲ ਦੀ, ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ। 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 ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ। ਹੂੰ।
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ। ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ, ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ। ਠੀਕ ਠੀਕ ਹੈ।
ਹਾਂਜੀ।
ਸਰ, ਜਿਹੜੀ ਅ, ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਅਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਛ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਛ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ, ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ
ਦੇ ਵਿੱਚ ਪਰਿਵਾਰ AC ਲਗਾ ਕੇ ਸੁੱਤਾ ਹੋਇਆ ਸੀ ਤਾਂ ਅੱਧੀ ਰਾਤ ਨੂੰ ਦੱਬੇ ਪੈਰੀ ਚੋਰ ਆਉਂਦੇ ਨੇ ਤਾਂ ਘਰ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਾਨਵੇਂ ਤੋਲੇ ਜਿਹੜਾ ਸੋਨਾ ਲੈ ਕੇ ਰਫੂ ਚੱਕਰ ਹੋ ਗਏ ਤਾਂ ਨਾਲ ਦੀ ਨਾਲ ਦੋ ਲੱਖ ਦੀ ਨਕਦੀ ਵੀ ਜਿਹੜੀ ਆ ਚੋਰੀ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਸੁੱਤੇ ਹੋਏ ਸੀ ਤਾਂ ਮਗਰੋਂ ਦੱਬੇ ਪੈਰੀ ਚੋਰ ਆਉਂਦੇ ਨੇ, ਪਿੱਛੋਂ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਤਾਂ ਘਰ ਦੇ ਵਿੱਚੋਂ ਬਾਨਵੇਂ ਤੋਲੇ ਸੋਨਾ, ਜਿਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਤਾਂ ਦੋ ਲੱਖ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਕੇ। ਤਾਂ ਦੱਸਿਆ ਗਿਆ ਕਿ ਪਰਿਵਾਰ ਜਿਹੜਾ ਹੈ ਕਮਰੇ ਦੇ ਵਿੱਚ ਸੋ ਰਿਹਾ ਸੀ ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਅੰਦਰ ਪਈਆਂ ਪੇਟੀਆਂ ਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਿਆ ਗਹਿਣੇ ਚੋਰੀ ਜਿਹੜੇ ਆ ਕੀਤੇ ਗਏ। ਤਾਂ ਉਸ ਤੋਂ ਬਾਅਦ ਪਿਛਲੇ ਗੇਟ ਥਾਣੀ ਭੱਜ ਜਾਂਦੇ ਨੇ। ਤਾਂ ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਆ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਜਿਹੜਾ ਉਹ ਖੁਦ ਜਿਹੜੇ ਵਿਦੇਸ਼ ਰਹਿ ਰਹੇ ਨੇ, ਤਾਂ ਜਿਹੜੇ ਮਗਰੋਂ ਚੋਰ ਉੱਥੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਬਾਨਵੇਂ ਤੋਲਾ ਸੋਨਾ ਚੋਰੀ ਕਰਕੇ ਰਫੂ ਚੱਕਰ ਹੋ ਕੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇਗਾ।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਅਹ ਤੁਸੀਂ ਜਿਹੜੇ ਘਰ ਚੋਰੀ ਹੋਈ ਹੈ ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਕੁਝ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ ਹੂੰ
ਅਤੇ ਫਿਰ ਇੱਥੇ ਸਾਰੇ ਜਾਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ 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 ਕਿਵੇਂ ਚੋਰੀ ਹੋਈ ਹੈ, ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਹੂੰ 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 ਤਾਂ ਕਿੰਨਾ ਕੀ ਕੁਛ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ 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 ਹੂੰ
ਕੁਛ ਨਗਦ ਪੇਮੈਂਟ ਵੀ ਸੀ, ਦੋ ਲੱਖ ਪੈਂਤੀ ਹਜ਼ਾਰ ਰੁਪਈਏ ਵਾਂਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜਾ।
ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀਗਾ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ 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 ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਹਾਂਜੀ। ਬੇ ਦੋਏ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ ਠੀਕ ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਠੀਕ। ਹੂੰ। ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਕ- ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਅ, ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ, ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ, ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ ਤਿੰਨ ਕੁ ਵਜੇ, ਸਾਨੂੰ ਦੱਸਿਆ ਪੌਣੇ ਕੁ ਤਿੰਨ ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਅਤੇ ਪੌਣੇ ਤਿੰਨ ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ, ਅਤੇ ਜਦੋਂ ਮੈਂ ਆ ਕੇ ਦੇਖਿਆ ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਅਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ।
ਹੂੰ ਹੂੰ
ਉਦੋਂ ਬਾਅਦ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ।
ਹੂੰ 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 ਹੂੰ
ਅਤੇ ਇੰਨੇ ਇਹ ਆ ਗਏ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ, ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ।
ਹੂੰ ਹੂੰ
ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ।
ਹੂੰ ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ ਬਾਨਵੇਂ ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ? ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਆ, ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ ਛੇ ਸੱਤ ਕੁ ਸਾਲ ਦੀ, ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਕੰਟਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ, ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ ਠੀਕ ਠੀਕ ਹੈ। ਸਰ, ਜਿਹੜੀ ਅ, ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਛ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਛ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ
ਦੇ ਵਿੱਚ ਪਰਿਵਾਰ AC ਲਗਾ ਕੇ ਸੁੱਤਾ ਹੋਇਆ ਸੀ ਤਾਂ ਅੱਧੀ ਰਾਤ ਨੂੰ ਦੱਬੇ ਪੈਰੀ ਚੋਰ ਆਉਂਦੇ ਨੇ ਤਾਂ ਘਰ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਾਨਵੇਂ ਤੋਲੇ ਜਿਹੜਾ ਸੋਨਾ ਲੈ ਕੇ ਰਫੂ ਚੱਕਰ ਹੋ ਗਏ ਤਾਂ ਨਾਲ ਦੀ ਨਾਲ ਦੋ ਲੱਖ ਦੀ ਨਕਦੀ ਵੀ ਜਿਹੜੀ ਆ ਚੋਰੀ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਸੁੱਤੇ ਹੋਏ ਸੀ ਤਾਂ ਮਗਰੋਂ ਦੱਬੇ ਪੈਰੀ ਚੋਰ ਆਉਂਦੇ ਨੇ, ਪਿੱਛੋਂ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਤਾਂ ਘਰ ਦੇ ਵਿੱਚੋਂ ਬਾਨਵੇਂ ਤੋਲੇ ਸੋਨਾ, ਜਿਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਤਾਂ ਦੋ ਲੱਖ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਕੇ। ਤਾਂ ਦੱਸਿਆ ਗਿਆ ਕਿ ਪਰਿਵਾਰ ਜਿਹੜਾ ਹੈ ਕਮਰੇ ਦੇ ਵਿੱਚ ਸੋ ਰਿਹਾ ਸੀ ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਅੰਦਰ ਪਈਆਂ ਪੇਟੀਆਂ ਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਿਆ ਗਹਿਣੇ ਚੋਰੀ ਜਿਹੜੇ ਆ ਕੀਤੇ ਗਏ। ਤਾਂ ਉਸ ਤੋਂ ਬਾਅਦ ਪਿਛਲੇ ਗੇਟ ਥਾਣੀ ਭੱਜ ਜਾਂਦੇ ਨੇ। ਤਾਂ ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਜਿਹੜਾ ਉਹ ਖੁਦ ਜਿਹੜੇ ਵਿਦੇਸ਼ ਰਹਿ ਰਹੇ ਨੇ, ਤਾਂ ਜਿਹੜੇ ਮਗਰੋਂ ਚੋਰ ਉੱਥੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਬਾਨਵੇਂ ਤੋਲਾ ਸੋਨਾ ਚੋਰੀ ਕਰਕੇ ਰਫੂ ਚੱਕਰ ਹੋ ਕੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇਗਾ।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਅਹ ਤੁਸੀਂ ਜਿਹੜੇ ਘਰ ਚੋਰੀ ਹੋਈ ਹੈ ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਕੁਝ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ ਹੂੰ
ਅਤੇ ਫਿਰ ਇੱਥੇ ਸਾਰੇ ਜਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ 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 ਕਿਵੇਂ ਚੋਰੀ ਹੋਈ ਹੈ, ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਹੂੰ ਹੂੰ ਤਾਂ ਕਿੰਨਾ ਕੀ ਕੁਛ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ ਹੂੰ ਠੀਕ
ਕੁਛ ਨਗਦ ਪੇਮੈਂਟ ਵੀ ਸੀ।
ਠੀਕ ਹੈ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਮੰਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜੇ।
ਹੂੰ ਹੂੰ ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ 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 ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਹਾਂਜੀ। ਬੇ ਦੋਏ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ ਠੀਕ ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਠੀਕ ਹੂੰ ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਕ- ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਅ, ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ, ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ ਤਿੰਨ ਕੁ ਵਜੇ, ਸਾਨੂੰ ਦੱਸਿਆ ਪੌਣੇ ਕੁ ਤਿੰਨ ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਅਤੇ ਪੌਣੇ ਤਿੰਨ ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ, ਅਤੇ ਜਦੋਂ ਮੈਂ ਆ ਕੇ ਦੇਖਿਆ ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ।
ਹੂੰ ਹੂੰ
ਉਦੋਂ ਬਾਅਦ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ।
ਹੂੰ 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 ਹੂੰ
ਅਤੇ ਇੰਨੇ ਇਹ ਆ ਗਏ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ, ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ।
ਹੂੰ ਹੂੰ
ਤੜਕੇ ਦੀ ਪ੍ਰਸ਼ਾਸਨ ਜਣੇ ਇਸ ਕੰਮ 'ਚ ਲੱਗਿਆ ਹੋਏਗਾ।
ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ ਬਾਨਵੇਂ ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ? ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ ਛੇ ਸੱਤ ਕੁ ਸਾਲ ਦੀ, ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਕਾਊਂਟਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ, ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ ਠੀਕ ਠੀਕ ਹੈ।
ਹਾਂਜੀ।
ਸਰ, ਜਿਹੜੀ ਅ, ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਝ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ
ਦੇ ਵਿੱਚ ਪਰਿਵਾਰ AC ਲਗਾ ਕੇ ਸੁੱਤਾ ਹੋਇਆ ਸੀ ਤਾਂ ਅੱਧੀ ਰਾਤ ਨੂੰ ਦੱਬੇ ਪੈਰੀ ਚੋਰ ਆਉਂਦੇ ਨੇ ਤਾਂ ਘਰ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਾਨਵੇਂ ਤੋਲੇ ਜਿਹੜਾ ਸੋਨਾ ਲੈ ਕੇ ਰਫੂ ਚੱਕਰ ਹੋ ਗਏ ਤਾਂ ਨਾਲ ਦੀ ਨਾਲ ਦੋ ਲੱਖ ਦੀ ਨਕਦੀ ਵੀ ਜਿਹੜੀ ਆ ਚੋਰੀ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਸੁੱਤੇ ਹੋਏ ਸੀ ਤਾਂ ਮਗਰੋਂ ਦੱਬੇ ਪੈਰੀ ਚੋਰ ਆਉਂਦੇ ਨੇ, ਪਿੱਛੋਂ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਤਾਂ ਘਰ ਦੇ ਵਿੱਚੋਂ ਬਾਨਵੇਂ ਤੋਲੇ ਸੋਨਾ, ਜਿਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਤਾਂ ਦੋ ਲੱਖ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਕੇ। ਤਾਂ ਦੱਸਿਆ ਗਿਆ ਕਿ ਪਰਿਵਾਰ ਜਿਹੜਾ ਹੈ ਕਮਰੇ ਦੇ ਵਿੱਚ ਸੋ ਰਿਹਾ ਸੀ ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਅੰਦਰ ਪਈਆਂ ਪੇਟੀਆਂ ਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਿਆ ਗਹਿਣੇ ਚੋਰੀ ਜਿਹੜੇ ਆ ਕੀਤੇ ਗਏ। ਤਾਂ ਉਸ ਤੋਂ ਬਾਅਦ ਪਿਛਲੇ ਗੇਟ ਥਾਣੀ ਭੱਜ ਜਾਂਦੇ ਨੇ। ਤਾਂ ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਜਿਹੜਾ ਉਹ ਖੁਦ ਜਿਹੜੇ ਵਿਦੇਸ਼ ਰਹਿ ਰਹੇ ਨੇ, ਤਾਂ ਜਿਹੜੇ ਮਗਰੋਂ ਚੋਰ ਉੱਥੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਬਾਨਵੇਂ ਤੋਲਾ ਸੋਨਾ ਚੋਰੀ ਕਰਕੇ ਰਫੂ ਚੱਕਰ ਹੋ ਕੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇਗਾ।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਅ, ਤੁਸੀਂ ਜਿਹੜੇ ਘਰ ਚੋਰੀ ਹੋਈ ਹੈ ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਕੁਝ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ ਹੂੰ
ਅਤੇ ਫਿਰ ਇੱਥੇ ਸਾਰੇ ਜਾਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ ਹੂੰ ਹੂੰ। ਕਿਵੇਂ ਚੋਰੀ ਹੋਈ ਹੈ, ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਹੂੰ ਤਾਂ ਕਿੰਨਾ ਕੀ ਕੁਝ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ ਹੂੰ ਠੀਕ
ਕੁਛ ਨਗਦ ਪੇਮੈਂਟ ਵੀ ਸੀ।
ਠੀਕ
ਦੋ ਲੱਖ ਪੈਂਤੀ ਹਜ਼ਾਰ ਰੁਪਏ ਮੰਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜੇ।
ਹੂੰ ਹੂੰ ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀਗਾ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ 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 ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਹਾਂਜੀ। ਬੇ ਦੋਏ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ ਠੀਕ ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਠੀਕ। ਹੂੰ ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਅ, ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ, ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ ਤਿੰਨ ਕੁ ਵਜੇ, ਸਾਨੂੰ ਦੱਸਿਆ ਪੌਣੇ ਕੁ ਤਿੰਨ ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਅਤੇ ਪੌਣੇ ਤਿੰਨ ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ। ਅਤੇ ਜਦੋਂ ਮੈਂ ਆ ਕੇ ਦੇਖਿਆ ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ।
ਹੂੰ ਹੂੰ
ਉਦੋਂ ਬਾਅਦ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ।
ਹੂੰ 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 ਹੂੰ
ਅਤੇ ਇੰਨੇ ਇਹ ਆ ਗਏ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ, ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ।
ਹੂੰ ਹੂੰ
ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ।
ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ ਬਾਨਵੇਂ ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ? ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ ਛੇ ਸੱਤ ਕੁ ਸਾਲ ਦੀ, ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਹੋ ਕਰੀ ਹੈਗੀ, ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ ਠੀਕ ਠੀਕ ਹੈ।
ਹਾਂਜੀ।
ਸਰ, ਜਿਹੜੀ ਅ, ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ?
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਝ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ, ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ।
ਦੇ ਵਿੱਚ ਪਰਿਵਾਰ AC ਲਗਾ ਕੇ ਸੁੱਤਾ ਹੋਇਆ ਸੀ ਤਾਂ ਅੱਧੀ ਰਾਤ ਨੂੰ ਦੱਬੇ ਪੈਰੀ ਚੋਰ ਆਉਂਦੇ ਨੇ ਤਾਂ ਘਰ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਾਨਵੇਂ ਤੋਲੇ ਜਿਹੜਾ ਸੋਨਾ ਲੈ ਕੇ ਰਫੂ ਚੱਕਰ ਹੋ ਗਏ ਤਾਂ ਨਾਲ ਦੀ ਨਾਲ ਦੋ ਲੱਖ ਦੀ ਨਕਦੀ ਵੀ ਜਿਹੜੀ ਆ ਚੋਰੀ ਕੀਤੀ ਗਈ। ਤਾਂ ਪਰਿਵਾਰ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਸੁੱਤੇ ਹੋਏ ਸੀ ਤਾਂ ਮਗਰੋਂ ਦੱਬੇ ਪੈਰੀ ਚੋਰ ਆਉਂਦੇ ਨੇ, ਪਿੱਛੋਂ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਤਾਂ ਘਰ ਦੇ ਵਿੱਚੋਂ ਬਾਨਵੇਂ ਤੋਲੇ ਸੋਨਾ, ਜਿਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਤਾਂ ਦੋ ਲੱਖ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਕੇ। ਤਾਂ ਦੱਸਿਆ ਗਿਆ ਕਿ ਪਰਿਵਾਰ ਜਿਹੜਾ ਹੈ ਕਮਰੇ ਦੇ ਵਿੱਚ ਸੋ ਰਿਹਾ ਸੀ ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਅੰਦਰ ਪਈਆਂ ਪੇਟੀਆਂ ਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਿਆ ਗਹਿਣੇ ਚੋਰੀ ਜਿਹੜੇ ਆ ਕੀਤੇ ਗਏ। ਤਾਂ ਉਸ ਤੋਂ ਬਾਅਦ ਪਿਛਲੇ ਗੇਟ ਥਾਣੀ ਭੱਜ ਜਾਂਦੇ ਨੇ। ਤਾਂ ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਜਿਹੜਾ ਉਹ ਖੁਦ ਜਿਹੜੇ ਵਿਦੇਸ਼ ਰਹਿ ਰਹੇ ਨੇ, ਤਾਂ ਜਿਹੜੇ ਮਗਰੋਂ ਚੋਰ ਉੱਥੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਬਾਨਵੇਂ ਤੋਲਾ।